ਇਨਾਂ ਨੇ ਆਪਣਾ ਜਿਹੜਾ ਹੱਡੀ ਨੇ ਦੋ ਵਾਰ ਦਿੱਤਾ ਇਹਨਾਂ ਜਿਹੜੀ ਹੱਡੀ ਦਿੱਤੀ ਉਹਦੇ ਚ ਇਹਨੂੰ ਰੈਸਟ ਕੀਤਾ ਜੇ ਬਾਕੀ ਇਹਨਾਂ ਦਾ ਵੈਰੀਫਾਈ ਕਰਦੇ ਕਿ ਹੋਰ ਇਹਨਾਂ ਨੇ ਜਿਹੜੇ ਦੋ ਥਾਂ ਤੇ ਹੋਰ ਪੈਣੀ ਕੀਤੀ ਹੈ ਇੱਕ ਤਾਂ ਆਪਣਾ ਨੇ ਬੀਤੇ ਥਾਣੇ ਦੇ ਵਿੱਚ ਕੀਤੀ ਹੈ ਇਹ ਇਹ ਜਿਹੜੀ ਆਪਣਾ ਜਿਹਨੇ ਜਾਨੀ ਜਿਹੜੀ 골 ਹੱਡੀ ਦੀ ਕਮਨਦੀਤ ਤੇ ਆਕਾਸ਼ ਦੇ ਵਿੰਡਰ ਹੈ ਇਹ ਜਿਹੜੀ ਪਿੰਨੀ ਜਾਨੀ ਤੇ ਇੱਕ ਵਿਰਤ ਕਰਦੇ ਮਾਜੋਗ ਐਸਐਸਪੀ ਦੀ ਦਰਜ ਸਰਦੇਸ਼ ਤੇ ਕਿ ਮਾਨੂੰ ਸਾਡੇ ਐਸਪੀ ਡੀ ਸਾਹਿਬ ਜਿਹੜਾ ਲਈ ਤੇ ਜਿਹੜੀ ਆਪਣਾ ਦਰਬਾਰ ਦਾ ਦੋ ਘਮਾਂਟ ਹੋਈ ਹੈ ਇੱਕ ਗੋਲ ਹੱਟੀ ਤੇ ਇੱਕ ਆਪਣਾ ਤੇ ਪ੍ਰੋਪੀ ਡੀ ਲਰ ਜਿਹੜੀ ਗੋਲ ਹੱਟੀ ਦੀ ਵਾਰਦਾਤ ਉਹ 21 ਪੰਜ ਨੂੰ ਹੋਈ ਸੀ ਤੇ ਜਿਹੜੀ ਦੂਸਰੀ ਵਾਰਦਾਤ ਉਹ ਹੋਈ ਸੀ ਉਹ 15 ਨੂੰ ਹੋਈ ਸੀ ਇਹਨਾਂ ਵਿਚਲੇ ਆਪਣਾ ਤਿੰਨੇ ਜਣੇ ਹੀ ਜਿਹੜੀ ਗੋਲ ਹੱਟੀ ਤੇ ਅਮੰਦੀ ਤੇ ਆਕਾਸ਼ ਤੇ ਬਿੱਲਾ ਮੈਂਗੇ ਇਹ ਜਿਹੜੇ ਤਿੰਨੇ ਜਣੇ ਜਿਹੜੇ ਗ੍ਰਿਫਤਾਰ ਕਰ ਲਏ ਉਸ ਤੋਂ ਬਾਅਦ ਜਿਹੜੀ ਦੂਸਰੀ ਵਾਰਦਾਤ ਸੀ ਹੀ ਜਿੰਨੇ ਕੀਤੀ ਪ੍ਰੋਪਰਟੀ ਲਈ ਦੇ ਉਹਦੇ ਵਿੱਚ ਆਪਣਾ ਆਕਾਸ਼ ਮਹਿਤੀ ਨਾਲ ਦਾ ਜਰਮਿੰਦੀ ਉਹਨਾਂ ਦੋਨੋਂ ਨੂੰ ਗ੍ਰਿਫਤਾਰ ਕਰ ਲਿਆ ਜਿਹੜੇ ਆਪਣਾ ਦੂਸਰਾ ਇਹਨਾਂ ਨੂੰ ਜਿਹੜਾ ਆਕਾਸ਼ ਉੱਥੋਂ ਬਲਉਂਗੀ ਤੋਂ ਅਰੈਸਟ ਕੀਤਾ ਹੈ ਆਕਾਸ਼ ਨੂੰ ਜਿਹੜਾ ਫਲਾਨਸ ਕਰਦਾ ਹੈ ਉਹ ਆਪਣਾ ਰੋਬਨ ਹੀ ਜਿਹੜਾ ਕਰਦਾ ਹੈ ਤੇ ਜਿਹੜਾ ਇਹਨਾਂ ਦੇ ਮਗਰ ਆਪਣਾ ਡੋਨੀ ਬੰਨ ਜਿਹੜਾ ਇਹਨਾਂ ਨੂੰ ਹੈਂਡਲ ਕਰਦਾ ਹੈ ਇਹ ਖੱਬੇ ਰਾਜਪੂਤੋਂ ਤੋਂ ਅਮਰ ਅਟੋੜੂ ਕਿੰਨੇ ਵਿਅਕਤੀ ਗ੍ਰਸਤ ਆਏ ਦੇ ਟੋਟਲ ਅਸੀਂ ਜਿਹੜੇ 5 ਜਣੇ ਆਪਣਾ ਅਰੈਸਟ ਕਰ ਲਏ। ਇਹਨਾਂ ਦਾ ਪਹਿਲਾਂ ਵੀ ਕੋਈ ਇਸ ਤਿੱਕੇ ਦੇ ਕੇਸ ਦਰਜ ਨਹੀਂ ਹੈ। ਇਹਨਾਂ ਦੀ ਆਪਣਾ ਜਿਹੜਿਆ ਹੱਡੇ ਨੇ ਦੋ ਵਾਰ ਦਿੱਤਾ ਇਹਨਾਂ ਜਿਹੜੀ ਹੱਡੇ ਕੀਤੀ ਉਹਦੇ ਚੋਂ ਅਰੈਸਟ ਕੀਤਾ। ਤੇ ਬਾਕੀ ਇਹਨਾਂ ਦਾ ਵੈਰੀਫਾਈ ਕਰਦੇ ਵੀ ਹੋਰ ਇਹਨਾਂ ਨੇ ਜਿਹੜੀ ਦੋ ਥਾਂ 'ਚ ਹੋਰ ਫਾਇਰਿੰਗ ਕੀਤੀ ਹੈ। ਇੱਕ ਤਾਂ ਆਪਣਾ ਨੇ ਮਿੱਤੇ ਥਾਣੇ ਦੇ ਵਿੱਚ ਕੀਤੀ ਹੈ ਤੇ ਇੱਕ ਇਹਨਾਂ ਨੇ ਉੱਥੇ ਖਲਚੀਆਂ ਰੱਖੀ ਕੀਤੀ। ਮਕਸਦ ਕੀ ਸੀ ਇਹਨਾਂ ਦਾ ਜੇ ਇਸ ਤਰੀਕੇ ਦੇ ਗੋਲੀਆਂ ਚਲਾਉਣੀਆਂ ਜਾਂ ਨਮਾ ਕਰਨਾਂ ਕਿਸੇ। ਮਕਸਦ ਇਹਨਾਂ ਦਾ ਇਹੀ ਹੈ ਵੀ ਆਪਣਾ ਉਹਨਾਂ ਤੋਂ ਫਰੋਤੀ ਦੀ ਮੰਗ ਕੀਤੀ। ਠੀਕ ਹੈ। ਸਰ ਇਹਨਾਂ ਕੋਈ ਵੈਪਨਸ ਵੀ ਕੋ ਉਹਦੇ ਇਹ ਕਰ ਰਹੇ ਆਪਣਾ ਜਿਹੜਾ ਗਾਂਦੁੱਤੀ ਸਰ ਕਿਸੇ ਗਿਆਨ ਨਾਲ ਕੰਮ ਕਰਦੇਗੇ ਇਹ ਆਪਣਾ ਜਿਹੜਾ ਅਮਨ ਆਪਣਾ ਕਬੇ ਰਾਜਪੂਤਾਂ ਤੇ ਦੁੱਨੀ ਇਹਨਾਂ ਕੀ ਲਾਜ ਦਿੱਤਾ ਜਾਂਦਾ ਸਰ ਕੋਈ ਇਸ ਤਰੀਕਾ ਨਾਲ ਕੰਮ ਕਰਨਾ ਇਹਨਾਂ ਨੂੰ ਜਿਵੇਂ ਕਹਿ ਦਿੰਦੀ ਆ ਵੀ ਤੁਹਾਨੂੰ ਜਿਵੇਂ ਬਾਹਰ ਲੈ ਜਾਾਂਗੇ ਚਾਹ ਇਹਨਾਂ ਨੂੰ ਕੋਈ ਨਾ ਕੁਝ ਪੈਸੇ ਪਉਂਦੇ ਆ ਖਰਚਲ ਵਰਚਲ ਉਹਨਾਂ ਦੇ ਉੱਪਰ ਵੀ ਜਿਹੜੇ ਗੈਂਗਸਟਰ ਨੇ ਪਰਚੇ ਦਰਜ ਨੇ ਹਾਂਜੀ ਕਬੇ ਰਾਜਪੂਤਾਂ ਤੇ ਦੁੱਨੀ ਹਾਂਜੀ ਇਹ ਸਾਡੇ ਇਸ ਛਾਣੇ ਚ ਜਾਂ ਬਾਹਰ ਕਮਾਂਡ ਥਾਣੇ ਦਿੱਤੀ ਦੁਨੀਆ ਅੱਥਰਾਦਰ ਜੋ ਲੱਗਦਾ ਇਸ ਕੇਸ ਵਿੱਚ ਅੱਗੇ ਚਲ ਕੇ ਵੀ ਕੋਈ ਹੋਰ ਵੱਡੀ ਕਾਮਯਾਬੀ ਮਿਲ ਸਕਦੀ ਹੈ ਹਾਂਜੀ ਉਹ ਆਪਣਾ ਹੀ ਕਰ ਰਹੇ ਹਨ ਤਫਤੀਸ਼ਗਾਨ ਇਹਨਾਂ ਨੇ ਆਪਣਾ ਜਿਹੜਾ ਅਰਡੀਨਲ ਦੋ ਵਾਰ ਦਿੱਤਾ ਇਹਨਾਂ ਜਿਹੜੀ ਹੱਡੀਆਂ ਕੀਤੀਆਂ ਉਹਦੇ ਚੋਂ ਅਰੈਸਟ ਕੀਤਾ ਹੈ ਤੇ ਬਾਕੀ ਇਹਨਾਂ ਦਾ ਵੈਰੀਫਾਈ ਕਰਦੇ ਕਿ ਹੋਰ ਇਹਨਾਂ ਨੇ ਜਿਹੜੇ ਦੋ ਥਾਂ ਤੇ ਹੋਰ ਕਾਰਵਾਈ ਕੀਤੀ ਹੈ ਇੱਕ ਤਾਂ ਆਪਣਾ ਨੇ ਗੇਂਜੇ ਛਾਣੀ ਦੇ ਵਿੱਚ ਕੀਤੀ ਹੈ ਇਹਨਾਂ ਜਿਹੜੇ ਆਪਣਾ ਜਿਹਨੇ ਜਾਨੀ ਜਿਹੜੀ ਗੋਲ ਹੱਟੀ ਦੀ ਕਮੰਦੀ ਤੇ ਆਕਾਸ਼ ਤੇ ਮਿਲਣਾ ਹੈ ਇਹ ਜਿਹੜੀ ਪਿੰਨੀ ਜਾਨੀ ਤੇ ਗ੍ਰਿਫਤਰ ਕਰਦੇ ਮਾਜੋ ਐਸਐਸਪੀ ਦੀ ਦਿਸ਼ਾ ਨਿਰਦੇਸ਼ ਤੇ ਤੇ ਮਾਜੋ ਸਾਡੇ ਐਸਪੀਡੀ ਸਾਹਿਬ ਦੀ ਦਿਸ਼ਾ ਨਿਰਦੇਸ਼ ਤੇ ਜਿਹੜੀ ਆਪਣਾ ਦਿਵਾਰ ਦਾ ਦੋ ਘਮਾਂਟ ਹੋਈ ਹੈ ਇੱਕ ਗੋਲ ਹੱਟੀ ਤੇ ਇੱਕ ਕਪਣਾ ਤੇ ਪ੍ਰੋਪੀ ਡਿਲਰ ਜਿਹੜੀ ਗੋਲ ਹੱਟੀ ਦੀ ਵਾਰਦਾਤ ਹੈ ਉਹ 21 ਪੰਜ ਨੂੰ ਹੋਈ ਹੈ ਤੇ ਜਿਹੜੀ ਦੂਸਰੀ ਵਾਰਦਾਤ ਹੈ ਹੋਈ ਨਹੀਂ ਉਹ 15 ਨੂੰ ਹੋਈ ਹੈ ਇਹ ਜਿਹੜੇ ਆਪਣਾ ਤਿੰਨੇ ਜਣੇ ਹੀ ਜਿਹੜੀ ਗੋਲ ੱਡੀ ਤੇ ਅਮਨਦੀਪ ਤੇ ਆਕਾਸ਼ ਤੇ ਬਿੱਲਾ ਮੈਂ ਜਿਹੜੇ ਤਿੰਨੇ ਜਣੇ ਜਿਹੜੇ ਗ੍ਰਿਫਤਾਰ ਕਰ ਲਏ ਉਸ ਤੋਂ ਬਾਅਦ ਜਿਹੜੀ ਦੂਸਰੀ ਵਾਰ ਦਾ ਤੇ ਹੀ ਇਹਨਾਂ ਨੇ ਕੀਤੀ ਪ੍ਰਾਪਰਟੀ ਲੇਰ ਦੇ ਉਹਦੇ ਵਿੱਚ ਆਪਣਾ ਆਕਾਸ਼ ਮਹਿਤੀ ਵਾਲਾ ਦਾ ਜਰਮਨ ਦੀ ਉਹਨਾਂ ਦੋਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਜਿਹੜੇ ਆਪਣਾ ਦੂਸਰਾ ਇਹਨਾਂ ਨੂੰ ਜਿਹੜਾ ਆਕਾਸ਼ ਉੱਥੋਂ ਬਲੌਗੀ ਤੋਂ ਅਰੈਸਟ ਕੀਤਾ ਹੈ ਆਕਾਸ਼ ਨੂੰ ਜਿਹੜਾ ਫਾਈਨਾਂਸ ਕਰਦਾ ਸੀ ਉਹ ਆਪਣਾ ਰੂਬ ਨਹੀਂ ਜਿਹੜਾ ਕਰਦਾ ਹੈ ਜਿਹੜਾ ਇਹਨਾਂ ਦੇ ਮਗਰ ਆਪਣਾ ਡੋਨੀ ਬੰਲ ਜਿਹੜਾ ਇਹਨਾਂ ਨੂੰ ਹੈਂਡਲ ਕਰਦਾ ਹੈ ਇੱਕ ਖੱਬੇ ਰਾਜਪੂਤੋਂ ਤੋਂ ਹਮੜਾ ਟੋਟਲ ਉਹ ਕੀ ਨੇ ਵਿਅਕਤੀਗਤਤਾ ਲੇ ਲੇ ਟੋਟਲ ਨਹੀਂ ਜਿਹੜੇ 5 ਜਾਣੇ ਆਪਣਾ ਅਰੈਸਟ ਕਰ ਲਏ ਨੇ ਇਹਨਾਂ ਦਾ ਪਹਿਲਾਂ ਵੀ ਕੋਈ ਅਰੈਸਟ ਕਿਤੇ ਕੇਸ ਦਰਜ ਨਹੀਂ ਹੈ ਇਹਨਾਂ ਦੀ ਆਪਣਾ ਜਿਹੜੇ ਹੱਡੇ ਨੇ ਦੋ ਵਾਰ ਦਿੱਤਾ ਇਹਨਾਂ ਜਿਹੜੇ ਹੱਡੇ ਦਿੱਤੇ ਉਹਦੇ ਚੋਂ ਅਰੈਸਟ ਕੀਤਾ ਤੇ ਬਾਕੀ ਇਹਨਾਂ ਦਾ ਵੈਰੀਫਾਈ ਕਰਦੇ ਵੀ ਹੋਰ ਇਹਨਾਂ ਨੇ ਜਿਹੜੇ ਦੋ ਥਾਂ ਤੇ ਹੋਰ ਫਾਇਰਿੰਗ ਕੀਤੀ ਹੈ ਇੱਕ ਤਾਂ ਆਪਣਾ ਨੇ ਮੀਤੇ ਥਾਣੇ ਦੇ ਵਿੱਚ ਕੀਤੀ ਹੈ ਤੇ ਇੱਤਿਨ ਨੇ ਉਥੇ ਖਲਚੀਆਂ ਰੱਖੀ ਕੀਤੀ ਮਕਸਦ ਕੀ ਸੀ ਇਹਨਾਂ ਦਾ ਜੇ ਇਸ ਤਰੀਕੇ ਦੇ ਗੋਲੀਆਂ ਚਲਾਉਣੀਆਂ ਜਾਂ ਹਮਲਾ ਕਰਨਾ ਮਕਸਦ ਇਹਨਾਂ ਦਾ ਇਹੀ ਹੈ ਵੀ ਆਪਣਾ ਉਹਨਾਂ ਤੋਂ ਫਰੋਤੀ ਦੀ ਮੰਗ ਕੀਤੀ ਠੀਕ ਹੈ ਸਰ ਇਹਨਾਂ ਕੋਈ ਵੈਪਨਸ ਵੀ ਕੋ ਉਹ ਜਿਹੜੇ ਕਰ ਰਹੇ ਆਪਣਾ ਜਿਹੜਾ ਗਾਂ ਤੁੱਤੀ ਸਰ ਕਿਸੇ ਗੈਂਗ ਦਾ ਕੰਮ ਕਰਦੇਗੇ ਕੋਈ ਨਹੀਂ ਇਹ ਆਪਣਾ ਜਿਹੜਾ ਅਮਨ ਆਪਣਾ ਕਬੇ ਰਾਜਪੂਤਾ ਤੇ ਦੋਨੀ ਇਹਨਾਂ ਦੀ ਇਲਾਜ ਦਿੱਤਾ ਜਾਂਦਾ ਹੈ ਸਰ ਕਿਸ ਤਰ੍ਹਾਂ ਕੰਮ ਕਰਨਾ ਹੈ ਇਨਨੂੰ ਜਿਵੇਂ ਇਹ ਕਹਿ ਦਿੰਦੀ ਆ ਵੀ ਤੁਹਾਨੂੰ ਜਿਵੇਂ ਬਾਹਰ ਲੈ ਜਾਾਂਗੇ ਚਾ ਇਹਨਾਂ ਨੂੰ ਕੋਈ ਨਾ ਕੁਝ ਪੈਸੇ ਪਾਉਂਦੇ ਆ ਖਰਚਾ ਵਰਚਾ ਉਹਨਾਂ ਦੇ ਉੱਪਰ ਵੀ ਜਿਹੜੇ ਗੈਸਟਰ ਨੇ ਪਰਚੇ ਦਰਜ ਨੇ ਹਾਂਜੀ ਕਬੇ ਰਾਜਪੂਤਾਂ ਤੇ ਹਾਂਜੀ ਇਹ ਸਾਡੇ ਥਾਣੇ ਚ ਜਾਂ ਬਾਹਰ ਕਮਾਂਡ ਥਾਣੇ ਜਿੱਥੇ ਦੁਨੀਆ ਅਫਰਾ ਦਰਜ ਹੋਈ ਹੈ ਲੱਗਦਾ ਇਸ ਕੇਸ ਵਿੱਚ ਅੱਗੇ ਚੱਲ ਕੇ ਵੀ ਕੋਈ ਹੋਰ ਵੱਡੀ ਕਾਮਯਾਬੀ ਮਿਲ ਸਕਦੀ ਹੈ ਹਾਂਜੀ ਉਹ ਆਪਣਾ ਹੀ ਕਰ ਰਹੇ ਨੇ ਤਫਤੀਸ਼ਗਾਨ ਇਹਨਾਂ ਤੋਂ